ਪਿਛਲੇ ਤਿੰਨ ਦਿਨਾਂ ਤੋਂ ਮੌਸਮ ਬੜਾ ਖਰਾਬ, ਝੱਖੜ ਤੇ ਬਾਰਿਸ਼ ਪਈ ਆ ਤੇ ਕਿਸਾਨ ਬੜਾ ਚਿੰਤਾ 'ਚ ਆ। ਤੇ ਅੱਜ ਇਹ ਜਿਹੜੀ ਮੈਂ ਵੀਡੀਓ ਦਿਖਾ ਰਿਹਾ ਤੁਹਾਨੂੰ, ਇਹ ਕਿਸਾਨ ਨਾਇਬ ਸਿੰਘ ਆ, ਚੱਕ ਮਾਣਾ ਪੱਤੀ, ਲੱਖੀ ਜੰਗਲ 'ਚ ਹੀ ਪੈ ਜਾਂਦੇ ਇੱਥੇ। ਤੇ ਇਹ ਇਹਨਾਂ ਦਾ ਜਿਹੜਾ ਆਹ ਇੱਕ ਕਿੰਨਾ ਹੋਊਗਾ ਜੀ ਇਹ?
ਇਹ ਦੋ ਕਨਾਲ ਥਾਂ ਜੀ।
ਅੱਛਾ, ਆਹ ਦੋ ਕਨਾਲਾਂ ਥਾਂ ਬਿਲਕੁਲ ਵੇਖੋ ਧਰਤੀ ਦੇ ਉੱਪਰ ਹੀ ਵਿਛਿਆ। ਜਿਹੜੀ ਇਹ ਕੱਲ ਵਾਲੇ ਕਿ ਪਰਸੋਂ ਵਾਲਾ ਜਿਹੜਾ ਆਇਆ ਸੀ ਜਾਲੇ ਝੱਖੜ?
ਪਰਸੋਂ ਵਾਲਾ ਜੀ, ਪਰਸੋਂ ਵਾਲਾ।
ਪਰਸੋਂ ਵਾਲੇ ਝੱਖੜ 'ਚ। ਤੇ ਹੁਣ ਫਿਰ ਇਹ ਹੱਥੀਂ ਵੱਢੋਗੇ ਹਨਾ?
ਹਾਂਜੀ।
ਇਹ ਕਮੈਨ ਵਾਲਾ ਹੈਗਾ ਇਹ?
ਦੇਖੋ ਜੀ, ਵੱਢੋ ਪਤਾ ਲੱਗੂ ਕਮਾਈ ਜੇ ਚੱਲੂਗੀ ਤਾਂ ਨਹੀਂ ਹੱਥੀਂ ਵੱਢਣਾ ਪਊ।
ਹੂੰ। ਇਹ ਕਾਰਨ ਕੀ ਆ ਜੀ? ਮਾੜਾ ਖੜਿਓ, ਕੀ ਕਾਰਨ ਆ ਜੀ ਜਿਹੜਾ ਇਹ ਐਂ ਡਿੱਗਿਆ? ਮੰਨ ਲਓ ਜਿਆਦੇ ਇੰਨਾ ਕੁ ਦੋ ਕੁ ਕਨਾਲਾਂ ਹੀ ਕਿਉਂ ਮੰਨ ਲਓ ਡਿੱਗਿਆ ਜਿਹੜਾ ਇਹ ਅੱਡ ਅੱਡ ਬੀਜਿਆ ਸੀ ਕਿ ਲਾਇਆ ਸੀ ਇਹ?
ਇਹ ਥਾਂ ਹੀ ਇੰਨਾ ਅੱਡ ਬੀਜਿਆ ਸੀ ਜੀ।
ਅੱਛਾ,
ਹਾਂ।
ਤੇ ਇਹ ਕਿਉਂ ਫਿਰ, ਇਹਦਾ ਕਾਰਨ ਕੀ ਆ ਵੀ ਇਹ ਦੂਜੇ ਵਾਹਣ ਨਾਲੋਂ ਕੋਈ ਫਰਕ ਆ ਵਾਹਣ ਦਾ?
ਨਹੀਂ, ਬਾਂਹ ਤਾਂ ਇੱਕੋ ਹੀ ਜੀ, ਉਹ ਝੋਨਾ ਛੇਤਾ ਹੈ, ਗੇਤਾ ਸੀ।
ਤੇ ਕਿਹੜਾ ਕਿਹੜੀ ਕਿਸਮ ਹੈ ਇਹ?
ਇਹ ਪੱਚੀ ਹੈ ਜੀ।
ਪੱਚੀ ਆ।
ਹਾਂਜੀ।
ਅੱਛਾ, ਉਹ ਬਾਸਮਤੀ ਲੱਗਦਾ ਮੈਨੂੰ।
ਹਾਂਜੀ, ਉਹ ਬਾਸਮਤੀ ਹੈ।
ਉਹ ਬਾਸਮਤੀ ਹੈ ਹਨਾ, ਉਹ ਤਾਂ ਠੀਕ ਆ, ਉਹ ਤਾਂ ਅਜੇ ਤੱਕ ਠੀਕ ਆ।
ਹਾਂਜੀ।
ਤੇ ਕਿੰਨਾ ਕੁ ਹੁਣ ਇਹ ਤਾਂ ਮੰਨ ਲਓ ਕਿੰਨਾ ਕੁ ਲੱਗਦਾ ਆਹ ਦਾਣਾ ਤਾਂ ਬਦਰੰਗ ਹੋ ਜੂ ਜਿਹੜਾ ਥੱਲੇ ਡਿੱਗ ਪਿਆ ਤਾਂ ਖਰਾਬ ਹੋ ਗਿਆ ਹਨਾ, ਕਾਲੇ ਹੋ ਜਾਣਗੇ ਹਨਾ।
ਹਾਂਜੀ, ਦਾਣੇ ਕਾਲੇ ਹੋ ਜਾਣਗੇ, ਕਾਲੇ ਹੋ ਗਏ।
ਤੇ ਅਜੇ ਕਿੰਨਾ ਕੁ ਦਿਨ ਲੈਣੇ ਸੀ ਇਹਨੇ? ਕੁਛ ਆਏ ਪਿਆ ਸੀ ਕਿ ਕੋਈ ਖੜਾ ਅਜੇ ਟਾਈਮ ਲਾਉਣਾ?
ਬਸ ਝੋਨਾ ਆਇਆ ਹੀ ਪਿਆ ਸੀ ਬਸ, ਇੱਕ ਤਾਂ ਦੋ ਦਿਨ ਕੱਢਦਾ ਸੀ ਬਸ।
ਤੇ ਕਿੰਨਾ ਕੁ ਜ਼ਮੀਨ ਆ ਤੁਹਾਡੇ ਕੋਲੇ?
ਹੈਗੀ ਪੰਜ ਚਾਰ ਕਿੱਲੇ ਹੈ।
ਤੇ ਆਹ ਝੋਨਾ ਹੀ ਸੀ ਸਾਰੇ,
ਝੋਨਾ ਆਪਣਾ ਉਹ ਜੋ ਉੱਧਰ ਹੈ ਸੂਏ ਨਹੀਂ, ਇਹ ਤਾਂ ਇੰਨਾ ਥਾਂ ਸੀ ਇਸ ਪਾਸੇ ਦਾ।
ਤੇ ਉਹ ਠੀਕ ਆ?
ਉਹ ਡਿੱਗਿਆ ਕੁਛ।
ਅੱਛਾ, ਕੁਛ ਡਿੱਗਿਆ।
ਹਾਂ।
ਇਹ ਪਰਸੋਂ ਵਾਲੇ ਨਾਲ ਡਿੱਗਿਆ ਜਾਂ ਜਿਹੜੀ ਝੱਖ ਹਵਾ ਜੀ ਹਨੇਰੀ ਜੀ ਤੇਜ਼ ਆਈ ਸੀ?
ਹਾਂਜੀ, ਪਰਸੋਂ ਦਾ।
ਹਾਂ, ਅੱਛਾ ਅੱਛਾ ਅੱਛਾ। ਇਹ ਤੁਹਾਡਾ ਪੋਤਾ?
ਹਾਂਜੀ, ਪੋਤਾ ਹੈ।
ਅੱਛਾ, ਪੜ੍ਹਦਾ ਹੋਊਗਾ?
ਪੜ੍ਹਦਾ ਜੀ।
ਹੂੰ। ਕਿਹੜੀ ਕਲਾਸ 'ਚ ਪੜ੍ਹਦਾ?
ਦਸਵੀਂ ਚ।
ਦਸਵੀਂ 'ਚ। ਅੱਜ ਫਿਰ ਇੱਧਰ ਛੁੱਟੀ ਲੈ ਲਈ?
ਅੱਜ ਹੀ ਹੁਣ ਸਕੂਲੋਂ ਆਇਆ ਸੀ, ਛੁੱਟੀ ਦਵਾ ਲਿਆਂਦੇ ਮੈਂ।
ਅੱਛਾ, ਸਕੂਲੋਂ ਆ ਕੇ ਤੇ ਕੰਮ ਕਰ ਲਿਆ।
ਖੇਤ ਜਾਣਾ ਦਾ।
ਉਹ ਚਲੋ ਫਿਰ ਠੀਕ ਆ, ਵਧੀਆ ਗੱਲ ਆ, ਤੁਹਾਡੇ ਨਾਲ ਸਹਿਯੋਗ ਕਰਦਾ। ਇਹ ਇੱਕ ਉਧਰਲੇ ਪਾਸੇ ਨੂੰ ਜ਼ਿਆਦਾ ਹੋਈ ਹੈ ਜਿਹੜੀ ਉਧਰ ਹੀ ਡਿੱਗਿਆ ਹਨਾ?
ਹਾਂਜੀ।
ਹਾਂ। ਤੇ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਜਿਹੜੀਆਂ ਜਿਵੇਂ ਫਸਲਾਂ ਜ਼ਿਆਦਾ ਹੁਣ ਆ ਝੋਨੇ ਦਾ ਨੁਕਸਾਨ ਹੋਇਆ ਹੋਊ, ਕਿੰਨਾ ਕੁ ਹੋਇਆ ਹੋਊਗਾ ਲੱਗਦਾ ਵੀ ਕਿੰਨੇ ਕੁ ਪਰਸੈਂਟ ਹੋਊਗਾ ਜਿਹੜੇ ਆਹ ਪਿਛਲੇ ਦਿਨੀ?
ਇਹ ਜੀ ਬਸ ਅੱਧੇ ਨੂੰ ਮਸਾਂ ਪੱਲੇ ਪਊ ਇਹ।
ਹਾਂ।
ਹਾਂ।
ਅੱਛਾ, ਜਿਹੜਾ ਡਿੱਗ ਪਿਆ ਉਹ ਤਾਂ ਗਿਆ ਸਮਝੋ, ਜਿਹੜਾ ਵਿਸ ਗਿਆ ਧਰਤੀ ਤੇ।
ਹਾਂ, ਗਿਆ ਸਮਝ, ਹਾਂ।
ਆ ਆ ਵਿੱਚ ਜ਼ਿਆਦਾ ਸੁੱਕ ਜੇ ਗਿਆ ਹਨਾ। ਹੂੰ।
ਇਹ ਜ਼ਿਆਦੇ ਇਹ ਦਵਾਈ ਨੇ ਅਸਰ ਨਹੀਂ ਕੀਤਾ, ਇਹ ਚ ਹੈਪਰ ਬਣ ਗਿਆ ਇੱਥੇ ਤਾਂ।
ਹੈ?
ਇਹ ਚ ਨਾ ਹੈਪਰ ਬਣ ਗਿਆ ਉੱਧਰ।
ਹਾਂ, ਦਵਾਈ ਨੇ ਅਸਰ ਨਹੀਂ ਕੀਤਾ।
ਹਾਂ।
ਕਿੰਨਾ ਖਰਚਾ ਆ ਗਿਆ ਹੋਊਗਾ ਹੁਣ ਤੱਕ ਇਹਤੇ? ਜਿਵੇਂ ਅੱਜ ਦੋ ਕਨਾਲਾਂ ਦੀ ਗੱਲ ਹੀ ਕਰੀਏ, ਅਲੱਗ ਆ ਤੁਹਾਡੇ ਦੂਜੇ ਵਾਹਣ ਤੋਂ।
ਖਰਚਾ ਤਾਂ ਜੀ ਹੁਣ ਜੇ ਵੱਢਣ ਤਾਂ ਚਾਰ ਪੰਜ ਬੰਦੇ ਵੱਢਣਗੇ ਇੱਕ ਦਿਨ 'ਚ ਇਹਨੂੰ।
ਹਾਂ, ਫਿਰ ਉਹ ਝਾੜਨਗੇ ਵੀ, ਉਹ ਵੀ ਉਹ ਹੱਥੀਂ ਝਾੜਨਾ ਪਊ।
ਹੱਥ ਝਾੜ। ਹਾਂਜੀ।
ਹਨਾ?
ਪੱਲੇ ਕੁਛ ਨਹੀਂ ਪੈਂਦਾ ਜੀ।
ਤੇ ਉਹ ਵੈਸੇ ਖਰਚੇ ਪਹਿਲਾਂ ਕਿਹੜਾ ਥੋੜੇ ਹੋਣੇ ਆ ਜਿਹੜੇ ਰੇਹ ਸਪਰੇਹਾਂ ਲਾਈ ਲਵਾਈ ਤੋਂ।
ਪਹਿਲਾਂ ਖਰਚਾ ਬਹੁਤ ਹੋ ਗਿਆ ਜੀ।
ਹੂੰ।
ਚਾਰ ਪੰਜ ਤਾਂ ਸਪਰੇਅ ਹੋ ਗਈ ਨਾ।
ਹਾਂ। ਲਓ ਵੀ ਦੋਸਤੋ, ਇਹ ਜਿਹੜੇ ਪਿਛਲੇ ਦਿਨੀ ਤੇਜ਼ ਝੱਖੜ ਆਇਆ ਸੀ ਤੇ ਉਹਦੀ ਲਪੇਟ 'ਚ ਆਇਆ ਇਹ ਜਿਹੜਾ ਝੋਨਾ ਪੱਚੀ ਕਿਸਮਾਂ, ਤੇ ਆਹ ਸਾਰਾ ਜਿਹੜਾ ਬੁਰੀ ਤਰ੍ਹਾਂ ਵਿਛਿਆ ਧਰਤੀ ਦੇ ਉੱਪਰ। ਦੋ ਕਨਾਲਾਂ ਇਹ ਕਿਸਾਨ ਨੈਬ ਸਿੰਘ ਆ, ਇਹਦੇ ਨੇੜੇ ਹੀ ਆ ਜਿਹੜੇ ਲੱਖੀ ਜੰਗਲ ਦੇ ਕੋਠੇ ਆ, ਚੱਕ ਮਾਣਾ ਪੱਤੀ। ਸੋ ਬਾਕੀ ਤਾਂ ਇਹਨਾਂ ਦਾ ਝੋਨਾ ਦੇ ਵੀ ਚਾਰ ਪੰਜ ਏਕੜ ਆ, ਉਹ ਦੂਜੇ ਪਾਸੇ ਆ ਸੂਏ ਦੇ, ਪਰ ਉਹ ਵੀ ਖਰਾਬ ਹੀ ਆ, ਉਹ ਵੀ ਡਿੱਗਿਆ ਵਿੱਚੋਂ ਤੇ ਅੱਧੇ ਅੱਧ ਤੱਕ ਨੁਕਸਾਨ ਹੋ ਚੁੱਕਾ। ਤੇ ਇਹਨਾਂ ਦੇ ਨਾਲ ਪੋਤਰਾ ਇਹਨਾਂ ਦਾ ਪਿਛਲੇ ਪਾਸੇ ਜਿਹੜਾ ਸਕੂਲੋਂ ਆ ਕੇ ਨਾਲ ਦਾਦੇ ਨਾਲ ਹੱਥ ਵਟਾ ਰਿਹਾ। ਵਧੀਆ ਗੱਲ ਆ, ਚੰਗੀ ਪਿਰਤ ਆ ਇਹ, ਕਿਉਂਕਿ ਜਦੋਂ ਸਾਡੇ ਬੱਚੇ ਸਹਾਰਾ ਦਿੰਦੇ ਆ ਨਾ ਐਡਾ, ਉਹ ਫਿਰ ਖੁਸ਼ੀ ਹੁੰਦੀ ਹੈ ਸਾਡੇ ਬਜ਼ੁਰਗਾਂ ਨੂੰ ਵੀ। ਸੋ ਲੈ ਜੀ, ਇਹਦੇ 'ਚ ਦੱਸੋ ਤੁਸੀਂ ਬਚਿਆ ਕੀ ਹੋਊਗਾ, ਕੀ ਬਚਿਆ? ਤੇ ਇਹ ਵਾਕਈ ਤਿੰਨ ਚਾਰ ਦਾ ਕੰਮ ਆ, ਇਹ ਇੱਕ ਦਿਨ ਦਾ ਕੰਮ ਨਹੀਂ ਤੇ ਇੱਕ ਬੰਦੇ ਦਾ ਕੰਮ ਵੀ ਨਹੀਂ। ਇਹ ਸਬਰ ਤੇ ਸਿਦਕ ਵੀ ਕਿਸਾਨ ਨੂੰ ਦਿੱਤਾ, ਇਹ ਹੋਰ ਨਹੀਂ ਕਿਸੇ ਕੋਲੇ ਸਬਰ ਤੇ ਸਿਦਕ। ਇੱਕ ਵਾਰੀ ਕੋਈ ਫਸਲ ਖਰਾਬ ਹੁੰਦੀ ਆ ਤਾਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਫੇਰ ਕਹਿੰਦਾ ਵੀ ਮਾਲਕਾ ਅਗਲੀ ਵਾਰ ਫੇਰ ਦੇਈਂ, ਅਗਲੀ ਵਾਰ ਨਾ ਕੋਈ। ਇਹ ਸਿਦਕ ਆ।